ਠੀਕ ਹੈ ਜੀ।
70,000 ਰੁਪਏ ਡਾਊਨ ਪੇਮੈਂਟ ਲੈ ਕੇ ਆਓ, ਕਾਰ ਲੈ ਜਾਓ ਬਾਈ ਜੀ।
ਠੀਕ ਹੈ, ਲੈ ਮਿੱਤਰੋ, ਟੌਪ ਮਾਡਲ ਕਾਰ ਲੈ ਜਾਓ ਸਿਰਫ 70,000 ਰੁਪਏ ਵਿੱਚ। ਬਾਕੀ ਲੈ ਮਿੱਤਰੋ, ਮੋਟਰਸਾਈਕਲ ਦੇ ਮੁੱਲ ਦੀ ਕਾਰ, ਚੰਗੀ ਕਾਰ ਹੈਗੀ।
ਇਹ ਆ ਗਈ ਬਾਈ ਜੀ ਮੋਟਰਸਾਈਕਲ ਦੇ ਮੁੱਲ ਦੀ ਕਾਰ। ਪੀਵੀ ਨੰਬਰ ਦੇ ਵਿੱਚ 6 ਮਾਡਲ, 26 ਤੱਕ ਪਾਸਿੰਗ ਬਾਈ। ਬਾਈ ਜੀ।
ਲੈ ਮਿੱਤਰੋ, 786 ਤੁਸੀਂ ਦੇਖ ਸਕਦੇ ਹੋ ਬਾਈ ਜੀ, ਵੀਆਈਪੀ ਨੰਬਰ ਹੈਗਾ।
786, ਮੇਰੇ ਵੀਰਾਂ ਲਈ ਉਹ ਵੀ ਤੋਹਫਾ ਲੈ ਕੇ ਆਏ ਆ। ਕੋਈ ਨੰਬਰ ਦੇ ਐਕਸਟਰਾ ਪੈਸੇ ਲੈਣੇ ਸਿਰਫ।
ਠੀਕ ਹੈ। ਗੱਡੀ ਗੱਲਬਾਤ ਹੈਗੀ।
ਇਹ ਵੀ ਮੋਟਰਸਾਈਕਲ ਦੇ ਮੁੱਲ ਦੀ ਹੈ ਬਾਈ ਜੀ।
ਪੰਜਾਬ ਨੰਬਰ ਹੈਗੀ, ਸੰਗਰੂਰ ਨੰਬਰ ਦੀ।
50 ਨੰਬਰ ਆ ਬਾਈ ਜੀ, ਮੋਟਰਸਾਈਕਲ ਦੇ ਮੁੱਲ ਦੀ ਕਾਰ ਆ ਗਈ।
ਠੀਕ ਹੈ ਜੀ।
ਛੋਟੇ ਰੇਟ ਦੀ ਕਾਰ ਹੈ, 1,15,000 ਦੀ ਕਾਰ ਲੈ ਜਾਓ। ਆਉਣਾ ਫੁੱਲ ਸਾਫ ਆ, ਸਾਰੀ ਓਰੀਜਨਲ ਆ ਬਾਈ ਜੀ, ਟਾਇਰ ਨਾਲ ਦੇ।
ਬਾਈ ਜੀ। ਠੀਕ ਹੈ ਜੀ। ਨਾਲ ਦੇ।
ਟਾਇਰ ਨਾਲ ਦੇਣਗੇ ਕਾਰ ਦੇ।
ਠੀਕ ਹੈ ਜੀ।
2010 ਮਾਡਲ ਆ ਗਈ, 29,000 ਬਿਲਕੁਲ ਵਿਦ ਰਿਕਾਰਡ ਦੇ ਨਾਲ ਚੱਲੀ।
ਲਓ ਭਰਾਵੋ, ਮੀਂਹ ਵੀ ਬਹੁਤ ਆ ਤੇ ਗੱਡੀ ਦੀ ਵੀ ਥੋਟ ਆ। ਤੇ ਬਾਈ ਜਦੋਂ ਮੀਂਹ ਹੁੰਦਾ ਨਾ, ਉਦੋਂ ਆਪਾਂ ਨੂੰ ਯਾਦ ਆਉਂਦਾ ਵੀ ਆਪਣੇ ਕੋਲੇ ਵੀ ਗੱਡੀ ਹੁੰਦੀ। ਤਾਂ ਬਾਈ ਜੀ, ਅੱਜ ਤੁਹਾਨੂੰ ਗੱਡੀ ਪ੍ਰੋਵਾਈਡ ਕਰਵਾਵਾਂਗੇ। ਖੜੇ ਆ ਪੰਜਾਬ ਮੋਟਰ ਮਾਨਸਾ ਤੇ, ਬਾਈ ਨਾਲ ਗੱਲਬਾਤ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਦੀਪ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਵਧੀਆ ਵਧੀਆ ਜੀ।
ਠੀਕ ਆ ਬਾਈ, ਮੀਂਹ ਬਹੁਤ ਆ ਨਾ?
ਮੀਂਹ ਬਹੁਤ ਆ ਬਾਈ ਜੀ। ਅੱਜ ਆਪਾਂ ਤੁਹਾਡੇ ਲਈ ਸਾਰਾ ਸਟਾਕ ਨਵਾਂ ਲੈ ਕੇ ਆਏ ਆ।
ਠੀਕ ਹੈ ਜੀ।
ਬਹੁਤ ਹੀ ਘੱਟ ਰੇਟ ਤੇ ਲੈ ਕੇ ਆਏ, ਨਵੀਆਂ ਕਾਰਾਂ ਲੈ ਕੇ ਆਏ ਬਾਈ ਜੀ।
ਠੀਕ ਹੈ। ਲੈ ਮਿੱਤਰੋ, ਜਮਾ ਨਵੀਆਂ ਕਾਰਾਂ ਮਿਲਣਗੀਆਂ, ਚੰਗੀਆਂ ਕੰਡੀਸ਼ਨਾਂ ਦੀਆਂ, ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਜਿਹੜੀ ਗੱਡੀ ਲੈ ਕੇ ਜਾਓਗੇ ਬਾਈ, ਆਪਦੀ ਫੁੱਲ ਤਸੱਲੀ ਕਰਕੇ ਲੈ ਕੇ ਜਾਓ ਨਾ ਬਾਈ ਜੀ।
ਫੁੱਲ ਤਸੱਲੀ ਕਰਕੇ ਵੀਰੇ, ਨਾਨ ਐਕਸੀਡੈਂਟਲ ਕਾਰਾਂ ਲੈ ਕੇ ਆਓ ਆਪਣੇ ਕੋਲੋਂ ਵੀਰੇ।
ਠੀਕ ਹੈ ਬਾਈ, ਪੁਰਾਣੀ ਵੀਡੀਓ ਨੂੰ ਕਿਵੇਂ ਰਿਹਾ ਬਾਈ ਰਿਸਪੌਂਸ?
ਪੁਰਾਣੀ ਵੀਡੀਓ ਨੂੰ ਵੀਰੇ ਬਹੁਤ ਸਾਰਾ ਪਿਆਰ ਦਿੱਤਾ, ਅੱਗੇ ਤੋਂ ਵੀ ਸਾਡੇ ਵੀਰ ਨੂੰ ਏਦਾਂ ਹੀ ਪਿਆਰ ਦਿੰਦੇ ਰਹੋ।
ਠੀਕ ਹੈ ਜੀ।
ਸਾਰਿਆਂ ਨੂੰ ਲਵ ਜੂ ਵੀਰੇ ਟਰੱਕ ਭਰ ਕੇ।
ਠੀਕ ਹੈ ਜੀ।
ਅੱਗੇ ਤੁਹਾਨੂੰ ਕਾਰਾਂ ਚੈੱਕ ਕਰਾ ਲੈਣੇ ਬਾਈ ਜੀ।
ਠੀਕ ਹੈ ਜੀ। ਲੈ ਮਿੱਤਰੋ, ਪਹਿਲਾਂ ਇਹ ਕਾਰ ਤੋਂ ਸਟਾਰਟ ਕਰ ਦੇਂਗੇ ਵੀਡੀਓ। ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਆ ਗਈ?
ਇਹ ਕਾਰ ਆ ਗਈ ਬਾਈ ਜੀ ਕਰੇਟਾ।
ਠੀਕ ਹੈ ਜੀ।
HR number ਦੇ ਵਿੱਚ, ਫਸਟ ਓਨਰ ਹੈਗੀ, ਸਾਰੀ ਓਰੀਜਨਲ ਹੈਗੀ।
ਠੀਕ ਹੈ। ਲੈ ਮਿੱਤਰੋ, ਲੈ ਮਿੱਤਰੋ, ਆਟੋਮੈਟਿਕ ਦੇ ਵਿੱਚ S6 ਆਣਾ ਬਾਈ ਜੀ।
ਆਟੋਮੈਟਿਕ ਦੇ ਵਿੱਚ ਹੈ ਵੀਰੇ, ਵੱਡੀ ਗੱਲ। SX option ਵਾਲਾ ਵੀਰੇ, ਬਿਲਕੁਲ ਟੌਪ।
ਠੀਕ ਹੈ ਜੀ। ਲੈ ਮਿੱਤਰੋ, ਟੌਪ ਮਾਡਲ ਆ ਗਈ।
ਵੀਰੇ, ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ, ਨਵੀਂ ਕਾਰ ਆ ਗਈ।
ਠੀਕ ਹੈ ਜੀ।
ਬ੍ਰਾਂਡ ਨਿਊ ਕਾਰ ਆ ਗਈ।
ਠੀਕ ਹੈ ਜੀ।
ਅੰਦਰੋਂ ਇੰਟੀਰੀਅਰ ਚੈੱਕ ਕਰਾ ਦਿਓ, ਬਿਲਕੁਲ ਨਵਾਂ।
ਲੈ ਲੈ ਮਿੱਤਰੋ, ਫੁੱਲ ਸੋਹਣੀ ਕਾਰ ਆ ਗਈ।
ਇਹ ਦਿਲਾਂ ਤੇ ਰਾਜ ਕਰਨ ਵਾਲੀ ਗੱਡੀ ਆ ਬਾਈ ਜੀ ਇਹ।
ਲਗਜ਼ਰੀ ਫੀਲਿੰਗ ਵਾਲੀ। ਠੀਕ ਠੀਕ ਹੈ ਜੀ।
ਲਗਜ਼ਰੀ ਫੀਲਿੰਗ ਵਾਲੀ ਕਾਰ। ਬਰੀਜਰ ਦੇ ਮੁੱਲ ਦੀ ਕਾਰ ਆ ਬਾਈ ਜੀ, 17 ਮਾਡਲ, ਫਸਟ ਓਨਰ ਦੀ।
ਠੀਕ ਹੈ ਜੀ।
ਦੁਬਾਰਾ ਦੱਸ ਦਿੰਦਾ, 17 ਮਾਡਲ, ਫਸਟ ਓਨਰ, HR number ਵਿੱਚ, ਦੋਨੇ ਚਾਬੀਆਂ ਦੇ ਨਾਲ।
ਹਾਂਜੀ। ਠੀਕ ਹੈ ਜੀ।
90,000 ਚੱਲੀ ਹੋਈ।
ਠੀਕ ਹੈ ਜੀ।
SX optional auto ਦੇ ਵਿੱਚ। ਜਿਹੜੇ ਮੇਰੇ ਵੀਰ
ਠੀਕ ਹੈ ਜੀ। ਆਲ ਓਰੀਜਨਲ ਆ ਬਾਈ?
ਆਲ ਓਰੀਜਨਲ ਵੀਰੇ।
ਠੀਕ ਹੈ ਜੀ।
ਜਿਹੜੇ ਮੇਰੇ ਵੀਰ ਆਟੋ ਦੇ ਸ਼ੌਕੀਨ ਨੇ, NRI ਵੀਰ ਆ, ਉਹਨਾਂ ਲਈ ਤੋਹਫਾ ਲੈ ਕੇ ਆਏ ਆ।
ਠੀਕ ਹੈ ਜੀ।
ਕਰੇਟਾ 2017 ਮਾਡਲ, HR number ਦੇ ਵਿੱਚ, ਕੋਈ ਮੇਰਾ ਵੀਰ ਕੇਅਰ ਆਫ ਕਰਵਾਉਣਾ ਚਾਹੁੰਦਾ, ਕੇਅਰ ਆਫ ਵੀ ਕਰਾ ਕੇ ਦੇਵਾਂਗੇ। 6 ਲੱਖ ਰੁਪਏ ਦਾ ਲੋਨ ਵੀ ਕਰਾ ਦੂੰਗਾ ਵੀਰੇ।
ਪ੍ਰਾਈਜ਼ ਰਹੂਗਾ?
6,70,000 ਰੁਪਏ ਦੀ ਹਾਂ ਨਾ ਦੇ ਵਿੱਚ ਦੇਣੀ ਹੈ ਵੀਰੇ ਕਾਰ।
ਠੀਕ ਹੈ ਜੀ।
70,000 ਰੁਪਏ ਡਾਊਨ ਪੇਮੈਂਟ ਲੈ ਕੇ ਆਓ, ਕਾਰ ਲੈ ਜਾਓ ਬਾਈ ਜੀ।
ਠੀਕ ਹੈ। ਲੈ ਮਿੱਤਰੋ, ਟੌਪ ਮਾਡਲ ਕਾਰ ਲੈ ਜਾਓ ਸਿਰਫ 70,000 ਰੁਪਏ ਵਿੱਚ, ਬਾਕੀ ਤੁਹਾਡੇ ਸਿਬਲ ਤੇ ਡਿਪੈਂਡ ਹੈ ਨਾ ਬਾਈ ਜੀ?
ਬਾਕੀ ਤੁਹਾਡੇ ਵੀਰੇ ਸਿਬਲ ਤੇ ਡਿਪੈਂਡ ਹੈਗਾ, 10 20 ਹਜ਼ਾਰ ਇੱਧਰ ਉੱਧਰ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ ਹੈਗੀ ਗੀ।
ਠੀਕ ਹੈ ਜੀ।
ਕਾਰ ਦੇਖ ਕੇ ਵੀਰੇ ਤੁਹਾਨੂੰ ਮੁੜਨਾ ਨਹੀਂ ਪੈਣਾ, ਇਹ ਜੀ ਨਵੀਂ ਕਾਰ ਆ ਬਾਈ ਜੀ।
ਠੀਕ ਹੈ ਜੀ, ਜੇ ਦੂਰੋਂ ਭਰਾ ਚੱਲ ਕੇ ਆਊਗਾ, ਵਾਪਸ ਨਹੀਂ ਮੁੜਦਾ ਪੰਜਾਬ ਮੋਟਰ ਤੋਂ।
ਵਾਪਸ ਨਹੀਂ ਮੁੜਦੇ ਵੀਰੇ, ਜਿਹੜੀ ਡਿਟੇਲ ਦਿੱਤੀ ਉਹੀ ਡਿਟੇਲ ਰਹੂਗੀ।
ਠੀਕ ਹੈ ਜੀ, ਤੇ ਅਗਲੀ ਇਹ ਆ ਗਈ ਬਾਈ ਜੀ, ਪਹਿਲਾਂ ਆਪਾਂ ਕਿਹਾ ਸੀਗਾ ਬਰੀਜਾ ਦੇ ਮੁੱਲ 'ਚ, ਤੇ ਅਗਲੀ ਆ ਗਈ ਬਾਈ ਜੀ ਬਰੀਜਾ।
ਬਾਈ ਜੀ, ਬਰੀਜਾ ਆ ਗਈ ਅਗਲੀ।
ਠੀਕ ਹੈ ਜੀ।
2019 ਮਾਡਲ ਆ ਗਈ, ZDI ਆ, ਟੌਪ ਹੈ ਵੀ।
ਠੀਕ ਹੈ ਜੀ।
ਸਾਰੀ ਓਰੀਜਨਲ ਆ, V2B ਵੀਰੇ। ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ, ਨਵੀਂ ਕਾਰ ਆ ਗਈ।
ਠੀਕ ਹੈ ਜੀ।
ਦਿੱਲੀ ਨੰਬਰ ਆ, ਫਸਟ ਓਨਰ ਆ, ਦੋਨੇ ਚਾਬੀਆਂ ਨਾਲ।
ਠੀਕ ਹੈ ਜੀ।
78,000 ਵੀਰੇ ਬਿੱਲ ਵਿਦ ਰਿਕਾਰਡ ਦੇ ਨਾਲ ਚੱਲੀ ਹੋਈ, ਟਾਇਰ ਟੱਪੜ ਓਕੇ ਵੀਰੇ ਕਾਰ ਦੇ।
ਠੀਕ ਹੈ ਜੀ, ਚੰਗੀ ਕਾਰ ਆ ਗਈ ਮਿੱਤਰੋ, ਕੁੱਲ ਮਿਲਾ ਕੇ ਫਸਟ ਓਨਰ ਆ ਗਈ।
ZDI। 19 ਮਾਡਲ ਵੀਰੇ, ZDI, ਸਾਰੀ ਓਰੀਜਨਲ ਕਾਰ ਆ ਗਈ।
ਠੀਕ ਆ ਬਾਈ ਜੀ। ਠੀਕ ਹੈ ਜੀ, ਤੇ ਲਓ ਮਿੱਤਰੋ।
ਪੂਰੀ ਵੀਰੇ ਫੀਲਿੰਗ ਆਉਂਦੀ ਹੈ ਵੀ ਹਾਂ ਕੋਈ ਚੀਜ਼ ਆਪਾਂ ਚਲਾ ਰਹੇ ਹਾਂਗੇ।
ਠੀਕ ਹੈ ਜੀ।
ਗੇਅਰ ਇੰਜਨ ਦੀ ਨਵੀਂ, 90,000 ਚੱਲੀ ਹੋਈ, ਛੋਟੇ ਰੇਟ ਦੀ ਕਾਰ ਆ।
ਠੀਕ ਹੈ ਜੀ। ਲੈ ਲਓ ਮਿੱਤਰੋ, ਬਰਫੀ ਦੇ ਡੱਬੇ ਵੀ ਵਿੱਚ ਹੀ ਪੈਣਗੇ ਹਨਾ। ਤੇ ਪ੍ਰਾਈਜ਼ ਰਹੂਗਾ ਬਾਈ ਦੀਪ ਦਾ?
ਛੋਟਾ ਪ੍ਰਾਈਸ ਦਊਂਗਾ ਵੀਰੇ, 6,95,000 ਰੁਪਏ ਦੀ ਕਾਰ ਲੈ ਜਾਓ।
ਠੀਕ ਹੈ ਜੀ, ਆਪਣੇ ਜਿਹੜੇ ਕਾਰਾਂ ਦੇ ਰੇਟ ਹੁੰਦੇ ਨੇ ਬਾਈ, ਜੈਸ ਨੋ ਵਾਲੇ ਹੁੰਦੇ ਨੇ ਨਾ ਬਾਈ ਗਲੇ
ਜੇ ਕੋਈ ਵੀਰੇ ਜਸਨ ਵਾਲੇ ਹੁੰਦੇ ਆ, ਆ ਕੇ ਤੁਸੀਂ ਇਹ ਨਾ ਕਹਿ ਦਿਓ ਬਾਈ ਜੀ ਇੰਨੇ ਘੱਟ ਕਰ ਲਓ, ਇੰਨੇ ਘੱਟ ਕਰ ਲਓ, ਉਹ ਨਹੀਂ ਹੋਣੇ ਹੈਗੇ।
ਮਾਨ ਤਾਨ ਵਾਲਾ ਜ਼ਰੂਰ ਹੋ ਜਾਊਗਾ।
ਮਾਨ ਤਾਨ ਕੋਈ 1000 2000 ਰੁਪਏ ਜ਼ਰੂਰ ਕਰਕੇ ਦੇਵਾਂਗੇ ਬਾਈ ਜੀ, ਤੇਲ ਦਾ ਆਉਣ ਜਾਣ ਦਾ ਖਰਚਾ।
ਠੀਕ ਹੈ ਜੀ। ਠੀਕ ਆ ਬਾਈ ਜੀ।
6,95,000 ਦੀ ਕਾਰ ਲੈ ਜਾਓ, ZDI 19 model ਵੀਰੇ, ਕਿਤੋਂ ਨਹੀਂ ਮਿਲਣੀ ਹੈਗੀ ਗੀ ਨਵੀਂ ਕਾਰ।
ਠੀਕ ਹੈ ਜੀ। ਤੇ ਅਗਲੀ ਆ ਗਈ ਬਾਈ ਜੀ।
ਇਹ ਆ ਗਈ ਬਾਈ ਜੀ ਮੋਟਰਸਾਈਕਲ ਦੇ ਮੁੱਲ ਦੀ ਕਾਰ,
ਲੈ ਮਿੱਤਰੋ, ਮੋਟਰਸਾਈਕਲ ਦੇ ਮੁੱਲ ਦੀ ਕਾਰ, ਚੰਗੀ ਕਾਰ ਆ ਗਈ।
PB number ਦੇ ਵਿੱਚ, 6 ਮਾਡਲ, 26 ਤੱਕ ਪਾਸਿੰਗ ਬਾਈ ਜੀ।
ਠੀਕ ਆ ਬਾਈ, ਕੰਡੀਸ਼ਨ ਦੀ ਕਿਵੇਂ ਰੂ ਬਾਈ ਦੀਪ ਸਾਰੀ?
ਏਸੀ ਹੀਟਰ ਚਾਲੂ, ਪੈਟਰੋਲ ਪਲੱਸ CNG, ਛੋਟੇ ਰੇਟ ਦੀ ਕਾਰ। ਕਾਰ ਦੀ ਵੀਰੇ ਕੰਡੀਸ਼ਨ ਚੈੱਕ ਕਰਾ ਦਿਓ।
ਠੀਕ ਹੈ ਜੀ। ਲੈ ਮਿੱਤਰੋ,
ਤੇਲ ਪਾਉਣਾ ਚਲਾਉਣੀ ਹੈਗੀ, CNG ਪਾਓ ਚਲਾਓ, 30 ਪਲੱਸ ਐਵਰੇਜ ਆ ਵੀਰੇ, LXI।
ਠੀਕ ਹੈ ਜੀ। ਲੈ ਮਿੱਤਰੋ, ਨਾਲੇ ਨਾਲ CNG ਵੀ ਹੈ ਨਾ ਬਾਈ ਕਾਰ।
ਪੱਗ ਵਾਲੇ ਵੀਰਾਂ ਲਈ ਇਹ ਵੀ ਆਪਾਂ ਤੋਹਫਾ ਲੈ ਕੇ ਆਏ ਆ ਬਾਈ ਜੀ।
ਠੀਕ ਹੈ ਜੀ।
ਮਾਤਰ 75,000 ਰੁਪਏ ਦੀ ਕਾਰ ਲੈ ਜਾਓ ਬਾਈ ਜੀ, 75,000 ਰੁਪਏ ਦੀ, 6 ਮਾਡਲ
ਓਨਲੀ ਹਰ ਵਾਰ ਕੋਈ ਨਾ ਕੋਈ ਤੋਹਫਾ ਲੈ ਕੇ ਆਉਣਾ ਬਈ ਦੀਪ ਹਨਾ।
ਬਾਈ, ਤੋਹਫਾ ਲੈ ਕੇ ਆਉਣੇ ਆ। Petrol plus CNG, petrol plus CNG, LXI, AC heater ਚਾਲੂ, 50 ਨੰਬਰ ਦੀ ਕਾਰ 75,000 ਰੁਪਏ ਦੀ।
ਠੀਕ ਹੈ ਜੀ। ਠੀਕ ਹੈ ਜੀ, ਸ਼ੀਸ਼ੇ ਬਾਈ ਸਾਰੇ ਨਾਲ ਦੇ ਮਿਲਣਗੇ।
ਸ਼ੀਸ਼ਾ ਫਰੰਟ ਚੇਂਜ ਮਿਲਣਾ ਵੀਰੇ।
ਠੀਕ ਆ ਬਾਈ ਜੀ, ਤੇ ਅਗਲੀ ਆ ਗਈ ਬਾਈ ਜੀ ਸਵਿਫਟ।
ਆ ਬਾਈ ਜੀ ਤੋਹਫਾ ਲੈ ਕੇ ਆਏ ਆ ਤੁਹਾਡੇ ਲਈ, ਬਿਲਕੁਲ ਤੋਹਫਾ ਲੈ ਕੇ ਆਏ ਆ ਬਾਈ ਜੀ।
ਠੀਕ ਹੈ, ਲੈ ਮਿੱਤਰੋ ਤੋਹਫਾ ਕਾਰ।
ਇਹ ਫੁੱਲ ਲੋਨ ਵਾਲੀ ਕਾਰ, ਜਿਹੜੇ ਮੇਰੇ ਵੀਰਾਂ ਦਾ ਸਿਬਲ ਸਹੀ ਹੈ ਕਿ ਫੁੱਲ ਲੋਨ ਕਰਵਾ ਕੇ ਦੇਵਾਂਗੇ।
ਲੈ ਮਿੱਤਰੋ ਫੁੱਲ। ਓਕੇ।
ਸਿਰਫ ਆਧਾਰ ਕਾਰਡ ਲੈ ਕੇ ਉਹ ਤੇ ਕਾਰ ਲੈ ਜਾਓ।
ਠੀਕ ਆ ਬਾਈ ਜੀ, ਇੰਟੀਰੀਅਲ ਦੀ?
ਇੰਟੀਰੀਅਰ ਬਿਲਕੁਲ ਨਵੀਂ ਵੀਰੇ, 14 ਮਾਡਲ ਆ ਗਈ, VDI ਹੈਗੀ, ਨਾਨ ਐਕਸੀਡੈਂਟਲ, ਨਵੇਂ ਸੀਟ ਕਵਰ ਵੀਰੇ। ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ, ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ।
ਠੀਕ ਆ, ਲੈ ਮਿੱਤਰੋ ਚੈੱਕ ਕਰ ਸਕਦੇ ਹੋ ਕੰਡੀਸ਼ਨ।
ਫੁੱਲ ਲੋਨ ਕਰਵਾ ਕੇ ਦੇਊਂਗਾ, ਤੁਹਾਡੇ ਸਿਬਲ ਤੇ ਡਿਪੈਂਡ ਕਰਦਾਗਾ।
ਠੀਕ ਆ ਜੀ।
ਟਾਇਰ ਟੱਪੜ ਓਕੇ, ਡੀਜ਼ਲ ਪਾਉਣਾ ਤੇ ਚਲਾਉਣੀ ਆ ਬਾਈ ਜੀ।
ਇਹਦਾ ਪ੍ਰਾਈਸ ਬਾਈ?
ਪ੍ਰਾਈਸ ਵੀਰੇ 2,90,000 ਰੁਪਏ ਦੀ ਕਾਰ ਲੈ ਜਾਓ, 90,000 ਰੁਪਏ ਦੀ ਫੁੱਲ ਲੋਨ ਵਾਲੀ ਕਾਰ ਬਾਈ ਜੀ, 14 ਮਾਡਲ ਬਾਈ ਜੀ, VDI ਕਿਤੋਂ ਨਹੀਂ ਮਿਲਣੀ ਹੈਗੀ HR ਨੰਬਰ ਦੇ ਵਿੱਚ।
2 ਲੱਖ 90 ਹਜ਼ਾਰ ਦੀ ਸਿਰਫ, ਨਾਲੇ 14 ਮਾਡਲ। ਠੀਕ ਆ, ਲੈ ਠੀਕ ਹੈ।
ਇਹੀ ਨੰਬਰ ਆਪਾਂ ਤੁਹਾਡੇ ਕੇਅਰ ਆਫ ਵੀ ਕਰਵਾ ਕੇ ਦੇ ਦਾਂਗੇ।
ਇੱਕ ਗੱਲ ਹੋਰ ਆ, ਨੰਬਰ ਵੀ VIP ਹੈਗਾ।
ਨੰਬਰ ਵੀ VIP 786 ਨੰਬਰ ਆ ਬਾਈ ਜੀ,
ਲੈ ਮਿੱਤਰੋ, 786 ਤੁਸੀਂ ਦੇਖ ਸਕਦੇ ਹੋ ਬਾਈ ਜੀ, VIP number ਹੈਗਾ।
786। ਮੇਰੇ ਵੀਰਾਂ ਲਈ ਉਹ ਵੀ ਤੋਹਫਾ ਲੈ ਕੇ ਆਏ ਆ। ਕੋਈ ਨੰਬਰ ਦੇ ਐਕਸਟਰਾ ਪੈਸੇ ਲੈਣੇ, ਸਿਰਫ 2,90,000 ਰੁਪਿਆ, ਕੈਸ਼ ਲੈ ਕੇ ਆਓ, ਬੇਸ਼ੱਕ ਲੋਨ ਕਰਾਓ, ਫੁੱਲ ਲੋਨ ਕਰਵਾ ਕੇ ਦਊਂਗਾ।
ਠੀਕ ਹੈ ਬਾਈ। ਜੇ ਕਿਸੇ ਹੋਰ ਵੀਰ ਕੋਲੇ ਹੁੰਦੀ ਨਾ, 3.5 ਲੱਖ ਰੁਪਇਆ ਰੇਟ ਹੋਣਾ ਸੀ ਇਹਦਾ ਨਾ।
ਬਾਈ, 3.5 ਤੋਂ ਘੱਟ ਮਾਰਕੀਟ 'ਚ ਕਿਤੋਂ ਨਹੀਂ ਮਿਲਣੀ ਹੈਗੀ।
ਠੀਕ ਹੈ।
ਸਿਰਫ ਪੰਜਾਬ ਮੋਟਰ ਹੀ ਹੈ ਜਿਹੜਾ ਤੁਹਾਡੇ ਲਈ ਸਸਤੀਆਂ ਤੇ ਨਵੀਆਂ ਕਾਰਾਂ ਲੈ ਕੇ ਆਉਂਦਾਗਾ।
ਠੀਕ ਹੈ ਜੀ, ਤੇ ਅਗਲੀ ਇਹ ਹੈਗੀ ਬਾਈ ਜੀ।
ਇਹ ਵੀ ਵੀਰੇ ਦਿਲਾਂ ਤੇ ਰਾਜ ਕਰਨ ਵਾਲੀ ਗੱਡੀ ਆ ਗਈ।
ਠੀਕ ਹੈ, ਲੈ ਮਿੱਤਰੋ, ਦਿਲਾਂ ਤੇ ਰਾਜ ਕਰ।
ਰਾਜ ਕਰਨ ਵਾਲੀ ਪੰਜਾਬ ਨੰਬਰ ਦੀ ਕਾਰ ਆ ਗਈ।
ਠੀਕ ਹੈ ਜੀ।
2008 ਮਾਡਲ ਆ ਗਈ, 29 ਤੱਕ ਪਾਸਿੰਗ ਆ ਵੀਰੇ।
ਠੀਕ ਆ ਬਾਈ ਜੀ। ਲੈ ਮਿੱਤਰੋ, ਕੰਡੀਸ਼ਨ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਅੱਗੇ ਗੱਡੀ ਬਾਈ ਪੂਰੀ ਓਕੇ ਤੇ।
ਏਅਰ ਬੈਗ ਵਾਲਾ ਮਾਡਲ ਆ ਵੀਰੇ, ਟੌਪ ਵੇਰੀਐਂਟ ਦੇ ਵਿੱਚ ਆ ਗਈ।
ਠੀਕ ਹੈ ਜੀ। ਏਸੀ ਹੀਟਰ ਬਾਈ?
ਇਹ ਵੀ ਏਸੀ ਹੀਟਰ ਚਾਲੂ ਵੀਰੇ।
ਠੀਕ ਹੈ ਜੀ।
ਏਸੀ ਹੀਟਰ ਚਾਲੂ, ਟਾਇਰ ਪੜੋਕੇ with alloy wheel, top model.
ਠੀਕ ਹੈ ਜੀ।
ਆਈਵੀਟੈਕ ਵਾਲਾ, ਵੱਡੀ ਗੱਲ ਵੀਰੇ, ਆਈਵੀਟੈਕ ਵਾਲਾ ਇੰਜਨ ਇਹਦੇ ਵਿੱਚ।
ਠੀਕ ਹੈ ਜੀ, ਛੋਟਾ ਇੰਜਨ ਕਹਿ ਲਈਏ।
ਛੋਟਾ ਇੰਜਨ ਵੀਰੇ, ਜਿਹੜਾ 10 ਮਾਡਲ ਚ ਹੈਗਾ ਆਈਵੀਟੈਕ ਵਾਲਾ, ਉਹ ਇੰਜਨ ਵਾਲੀ ਕਾਰ ਆਈਆਂ ਸੀ।
ਠੀਕ ਠੀਕ ਹੈ ਜੀ।
ਕਾਲੀ ਨਾਗਣੀ ਵੀ ਕਹਿ ਦਿੰਦੇ, ਕਾਲੀ ਨਾਗਣੀ ਹੈ, ਸਾਰੀ ਓਰੀਜਨਲ ਆ, ਇੱਕ ਤੋਂ ਦੋ ਪੀਸ ਪੇਂਟ ਆ ਕਾਰ ਦੇ।
ਠੀਕ ਹੈ ਜੀ।
ਛੋਟੇ ਰੇਟ ਦੀ ਕਾਰ ਆ।
ਨਾਗ ਦੀ ਬੱਚੀ ਕਹਿ ਲਈਏ ਨਾ, ਜਿਹੜੀ ਨਾਗ ਦੀ ਬੱਚੀ ਕਹਿ ਲਈਏ ਨਾ ਬਈ ਨਾ।
ਨਾਗ ਦੀ ਬੱਚੀ ਆ ਬਾਈ ਜੀ, ਨੌਨ ਐਕਸੀਡੈਂਟਲ, ਛੋਟੇ ਰੇਟ ਦੀ, ਗੇਅਰ ਇੰਜਨ ਦੀ ਗਾਰੰਟੀ, ਏਸੀ ਹੀਟਰ ਚਾਲੂ ਵੀਰੇ, ਬਿਲਕੁਲ ਨਵੀਂ ਕਾਰ।
ਠੀਕ ਹੈ ਜੀ। ਠੀਕ ਹੈ ਜੀ। ਪੰਜਾਬ ਨੰਬਰ ਦੇ ਮਾਡਲ ਬਾਈ?
50 ਨੰਬਰ ਦੀ, 8 ਮਾਡਲ, 29 ਤੱਕ ਪਾਸ ਵੀਰੇ, ਨਵੀਂ ਕਾਰ, ਛੋਟਾ ਰੇਟ, 1,35,000 ਰੁਪਏ ਦੀ ਕਾਰ ਲੈ ਜਾਓ ਬਾਈ ਜੀ।
ਤੇ ਓਨਲੀ?
ਓਨਲੀ 1,35,000 ਰੁਪਏ ਦੀ।
ਲੈ ਮਿੱਤਰੋ, ਓਨਲੀ 1,35,000 ਰੁਪਏ ਦੀ ਕਾਰ। ਬਾਕੀ ਬਈ ਜੇ ਇਹ ਗੱਡੀਆਂ ਨਾ ਮੋਡੀਫਿਕੇਸ਼ਨ ਕਰਾਉਣੀ ਨਾ, ਜੱਜਦੇ ਆ ਨਾ ਬਈ।
ਮੋਡੀਫਿਕੇਸ਼ਨ ਕਰਾ ਕੇ ਵੀਰੇ, ਇਹ ਕਾਰ ਪਹਿਲਾਂ ਤਾਂ ਚੰਗੀ ਕਾਰ ਕਿਤੋਂ ਮਿਲਦੀ ਨਹੀਂ, ਜੇ ਮਿਲਦੀ ਹੈ ਵੀਰੇ ਡੇਢ ਤੋਂ 170 75 ਬਿਲਕੁਲ ਮੰਗਦਾ, ਉਹ ਵੇਚਦਾ ਨਹੀਂ ਹੈਗਾ ਵੀਰੇ।
ਠੀਕ ਹੈ ਜੀ। ਜਿਹਦੇ ਕੋਲ ਹੈਗੀ ਆ ਉਹ ਵੇਚਦਾ ਨਹੀਂ। ਠੀਕ
ਤੋਹਫਾ ਲੈ ਕੇ ਆਏ ਆ ਆਪਾਂ, ਪਹਿਲਾਂ ਵੀ ਤੁਹਾਡੇ ਲਈ ਤੋਹਫੇ ਲੈ ਕੇ ਆਉਣੇ ਆ, ਹੁਣ ਵੀ ਤੋਹਫਾ ਹੀ ਲੈ ਕੇ ਆਏ ਆ।
ਠੀਕ ਹੈ ਬਾਈ।
ਦੁਬਾਰਾ ਦੱਸ ਦਿੰਦਾ, 8 ਮਾਡਲ ਆ ਗਈ, 29 ਤੱਕ ਪਾਸਿੰਗ ਆ ਗਈ, ਏਸੀ ਹੀਟਰ ਚਾਲੂ, ਆਈਵੀਟੈਕ ਦੇ ਇੰਜਨ ਵਾਲੀ, ਨਵੀਂ ਇੰਜਨ ਵਾਲੀ ਕਾਰ ਆ ਗਈ।
ਸਿਰਫ 1,35,000।
1,35,000 ਰੁਪਏ ਦੀ ਕਾਰ ਲੈ ਜਾਓ ਬਾਈ, ਲੋਨ ਨਹੀਂ ਹੋਣਾ ਹੈਗਾ।
ਠੀਕ ਹੈ ਬਾਈ ਜੀ। ਤੇ ਅਗਲੀ ਇਹ ਆ ਗਈ ਬਾਈ ਜੀ।
ਇਹ ਵੀ ਵੀਰੇ ਦਿਲਾਂ ਤੇ ਰਾਜ ਕਰਨ ਵਾਲੀ ਗੱਡੀ ਆ।
ਉਹ ਗਾਣਾ ਆਇਆ ਸੀਗਾ ਸਹੁਰੇ ਦੀ ਲਾਲ ਮਰੂਤੀ ਨੇ, ਪਰ ਇਹ ਆਲਟੋ ਆ, ਇਹ ਆਲਟੋ ਆ ਗਈ ਮਿੱਤਰੋ, ਦੇਖ ਸਕਦੇ ਹੋਗੇ ਚੰਗੇ ਕੰਡੀਸ਼ਨ ਦੀ ਆ, ਟਾਇਰ ਵੀ ਚੰਗੇ ਪਿਆ ਨਾ ਬਾਈ।
ਸਹੁਰੇ ਦੀ ਲਾਲ ਆਲਟੋ ਆ ਬਾਈ ਜੀ। ਇਹ ਵੀ ਹਾਂਜੀ ਵੀਰੇ, ਟਾਇਰ ਚੰਗੇ ਪਏ ਹੈਗੇ। 50 ਨੰਬਰ ਦੀ ਕਾਰ ਆ, ਮਾਨਸਾ ਨੰਬਰ ਦੀ ਕਾਰ ਆ, 10 ਮਾਡਲ ਆ, LXI ਆ ਵੀਰੇ, ਸੈਂਟਰ ਲੌਕਿੰਗ ਹੈਗੀ, ਨਵੇਂ ਸੀਟ ਕਵਰ ਹੈਗੇ, ਨਵੀਂ ਟੱਚ ਸਕਰੀਨ ਲੱਗੀ ਹੋਈ ਹੈ ਵੀਰੇ ਵਿੱਚ, ਏਸੀ ਹੀਟਰ ਚਾਲੂ, ਨਵੀਂ ਕਾਰ ਵੀਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲੈ ਮਿੱਤਰੋ, ਠੀਕ ਹੈ ਜੀ। ਇਹਦਾ ਰੇਟ ਰਹੂ ਬਈ
ਛੋਟਾ ਰੇਟ ਦੇਊਂਗਾ, 1,02,000 ਰੁਪਏ ਦੀ ਕਾਰ ਲੈ ਜਾਓ ਵੀਰੇ, ਮਾਨਸਾ ਨੰਬਰ ਦੀ ਆਲਟੋ, 2000 ਰੁਪਏ ਦੀ।
1,02,000 ਰੁਪਏ ਦੀ। ਇੱਕ ਗੱਲ ਹੋਰ ਆ ਨਾ ਬਈ, ਜਦੋਂ ਬੁਲਟ ਦੇ ਪੈਸੇ ਲਾਉਣੇ ਆ ਨਾ, ਉਦੋਂ ਮੀਂਹ 'ਚ ਨਹੀਂ ਨਜ਼ਾਰਾ ਆਉਂਦਾ ਨਾ, ਪਰ
ਮੀਂਹ ਚ ਨਹੀਂ ਨਜ਼ਾਰਾ ਆਉਂਦਾ, ਇਹ ਕਾਰਾਂ ਮੀਂਹ ਚ ਨਜ਼ਾਰੇ ਦੇਣ ਵਾਲੀਆਂ ਬਾਈ ਜੀ।
ਠੀਕ ਆ ਬਈ, ਮੀਂਹ ਦੇ ਵਿੱਚ ਇਹ ਨਜ਼ਾਰੇ ਦੇਣ ਵਾਲੀਆਂ ਕਾਰਾਂ ਨੇ ਕਿ ਮਿੱਤਰੋ, ਦੇਖ ਸਕਦੇ ਹੋ ਕੰਡੀਸ਼ਨ।
ਹਾਂ, ਨਾਨ ਐਕਸੀਡੈਂਟਲ ਵੀਰੇ, ਸੈਂਟਰ ਲੌਕ, ਏਸੀ ਹੀਟਰ ਚਾਲੂ ਵੀਰੇ, LXI Mansa number ਦੀ ਕਾਰ, ਸਭ ਤੋਂ ਵੱਡੀ ਗੱਲ, ਨਵੀਂ ਕਾਰ ਆ ਬਾਈ ਜੀ।
ਚਾਲ ਚਲਾਵਾ ਬਈ। ਠੀਕ ਹੈ, ਚਾਲ ਚਲਾਵਾ ਚੰਗਾ ਬਈ। ਠੀਕ ਆ ਬਾਈ ਜੀ। ਤੇ ਅਗਲੀ ਬਾਈ ਜੀ ਇਹ ਆ ਗਈ
ਇਹ ਆ ਗਈ ਬਾਈ ਜੀ ਦਿਲਾਂ ਤੇ ਰਾਜ ਕਰਨ ਵਾਲੀ ਗੱਡੀ, 2014 ਮਾਡਲ ਆਲਟੋ K10, Mansa number ਦੀ, ਫਸਟ ਓਨਰ
ਆਲਟੋ। ਇਹਦਾ ਰੇਟ ਦੀਪ ਉਹ ਦੇ ਦੇ, ਕਿਤੋਂ ਵੀ ਨਾ ਮਿਲੇ।
ਵੀਰੇ, ਕਿਤੋਂ ਨਹੀਂ ਮਿਲਦਾ। ਪਹਿਲੀ ਗੱਲ ਤਾਂ ਆਲਟੋ K10 2014 model ਕਿਤੋਂ ਨਹੀਂ ਮਿਲਦੀ ਹੈਗੀ ਗੀ, ਓਲਡ ਸ਼ੇਪ ਵਾਲੀ।
ਠੀਕ ਆ ਬਾਈ ਜੀ। ਠੀਕ ਆ, ਲੈ ਮਿੱਤਰੋ, ਚੰਗੀ ਕਾਰ ਹੈਗੀ।
ਇਹਦੀ ਸਭ ਤੋਂ ਜ਼ਿਆਦਾ ਡਿਮਾਂਡ ਆ ਗਈ ਵੀਰੇ।
ਠੀਕ ਆ ਜੀ।
ਹਾਂ, 14 ਬਟੇ 15 ਹੈਗੀ, VXI ਹੈਗੀ, ਵਾਈਟ ਕਲਰ ਦੀ ਕਾਰ ਆ ਵੀਰੇ।
ਚਲੋ ਮਿੱਤਰੋ, ਦੇਖ ਸਕਦੇ ਹੋਗੇ ਬਾਈ।
ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ।
ਮਾਨਸਾ ਨੰਬਰ ਦੀ ਆ।
ਮਾਨਸਾ ਨੰਬਰ, ਫਸਟ ਓਨਰ ਦੀ ਕਾਰ।
ਠੀਕ ਹੈ, ਲਓ ਮਿੱਤਰੋ, ਚੈੱਕ ਕਰ ਸਕਦੇ ਹੋਗੇ ਬਾਈ।
ਪੱਕੇ ਨੰਬਰ ਦੀ ਹੈ ਬਾਈ ਜੀ। ਟਾਇਰ ਨਵੇਂ ਹੈਗੇ।
ਠੀਕ ਹੈ ਜੀ।
ਇੰਟੀਰੀਅਰ ਚੈੱਕ ਕਰਾ ਦਿਓ ਵੀਰੇ।
ਲੈ ਮਿੱਤਰੋ, ਇੰਟੀਰੀਅਰ।
ਬਿਲਕੁਲ ਨਵੇਂ ਇੰਟੀਰੀਅਰ ਦੀ ਕਾਰ ਆ ਗਈ। ਪੂਰੀ ਸ਼ੌਂਕੀ ਰੱਖੀ ਹੋਈ ਹੈ ਬਾਈ ਨੇ ਸਾਂਭ ਕੇ। ਕਹਿੰਦੇ ਹੁੰਦੇ ਕਿ ਦਿਲ ਦੇ ਨਾਲ ਚੀਜ਼ਾਂ ਲੱਗੀ ਹੁੰਦੀਆਂ, ਦਿਲ ਦੇ ਨਾਲ ਹੀ ਲੱਗੀ ਹੋਈ ਸੀ ਵੀਰੇ ਬਾਈ ਦੇ।
ਯੈਸ ਨੋ। ਠੀਕ ਹੈ ਜੀ।
ਚਲੋ ਬਾਈ ਨੂੰ ਫੋਰਨ ਜਾਣਾ ਪੈ ਗਿਆ, ਉਹਦੇ ਲਈ ਕਾਰ ਵੇਚਣੀ ਪੈ ਗਈ।
ਠੀਕ ਹੈ ਜੀ।
ਮਾਨਸਾ ਨੰਬਰ ਦੀ 14 ਬਟੇ 15 ਨਵੀਂ ਕਾਰ, ਛੋਟਾ ਰੇਟ, 2,40,000 ਰੁਪਏ ਦੀ ਕਾਰ ਲੈ ਜਾਓ ਬਾਈ ਜੀ।
ਲੈ ਮਿੱਤਰੋ, ਸਿਰਫ 2 ਲੱਖ 40,000 ਰੁਪਏ ਦੀ,
40,000 ਰੁਪਏ ਦੀ, ਨਵੇਂ ਟਾਇਰਾਂ ਦੇ ਵਿੱਚ, ਪੱਕੇ ਨਾਮ ਦੀ, first owner, Non accidental ਬਾਈ ਜੀ।
Punjab number. ਠੀਕ ਹੈ ਜੀ। ਤੇ ਅਗਲੀ ਇਹ ਆ ਗਈ ਆਲਟੋ ਬਾਈ।
ਇਹ ਆ ਗਈ ਵੀਰੇ, ਇਹ ਵੀ ਦਿਲਾਂ ਤੇ ਰਾਜ ਕਰਨ ਵਾਲੀ ਗੱਡੀ ਆ। ਆਲਟੋ ਦੇ ਰੇਟ ਦੀ ਕਾਰ, ਆਲਟੋ K10 ਬਾਈ ਜੀ।
ਠੀਕ ਹੈ। ਠੀਕ ਹੈ। ਇੱਕ ਗੱਲ ਹੋਰ ਆ ਨਾ ਦੀਪ, ਕੋਈ ਜਿਹੜਾ ਵੀਰ ਕਹਿੰਦਾ ਵੀ ਸਾਨੂੰ ਛੋਟੇ ਰੇਟ ਦੀਆਂ ਕਾਰਾਂ ਚਾਹੀਦੀਆਂ ਨੇ, ਆਪਣੇ ਕੋਲੋਂ ਮੁੜਦਾ ਨਹੀਂ ਹੈ ਨਾ?
ਮੁੜਦਾ ਨਹੀਂ ਹੈਗਾ ਵੀਰ ਜੀ। ਸਾਰੇ ਸ਼ੀਸ਼ੇ ਨਾਲ ਦੇ ਆ, ਸਾਰੀ ਓਰੀਜਨਲ ਆ, 29,000 ਚੱਲੀ ਹੋਈ ਵਿਦ ਰਿਕਾਰਡ ਦੇ ਨਾਲ।
ਠੀਕ ਹੈ ਜੀ।
10 ਮਾਡਲ VXI।
ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋ, ਸਿਲਵਰ ਕਲਰ ਦੀ ਹੈਗੀ ਬਾਈ ਜੀ, ਬਹੁਤ ਘੈਂਟ ਕਲਰ ਹੈਗਾ। ਬਾਕੀ ਚੈੱਕ ਵੀ, ਕਲਰ ਵੀ ਪੂਰਾ ਫੁੱਲ ਸਾਫ ਪਿਆ ਨਾ ਬਾਈ ਜੀ?
ਫੁੱਲ ਸਾਫ ਆ, ਸਾਰੀ ਓਰੀਜਨਲ ਆ ਬਾਈ ਜੀ, ਟਾਇਰ ਨਾਲ ਦੇ।
ਠੀਕ ਹੈ ਜੀ। ਨਾਲ ਦੇ।
ਟਾਇਰ ਨਾਲ ਦੇਣਗੇ ਕਾਰ ਦੇ।
ਠੀਕ ਹੈ ਜੀ।
2010 ਮਾਡਲ ਆ ਗਈ, 29,000 ਬਿਲਕੁਲ ਵਿਦ ਰਿਕਾਰਡ ਦੇ ਨਾਲ ਚੱਲੀ ਹੋਈ, ਨਵੇਂ ਸੀਟ ਕਵਰ।
ਠੀਕ ਹੈ। ਲੈ ਠੀਕ ਹੈ ਜੀ। ਇਹਦਾ ਪ੍ਰਾਈਸ ਬਾਈ?
ਛੋਟਾ ਰੇਟ ਦਊਂਗਾ ਵੀਰੇ, 10 ਮਾਡਲ, NOC ਦੇ ਨਾਲ, ਲੋਨ ਨਹੀਂ ਹੋਣਾ ਹੈਗਾ।
ਠੀਕ ਹੈ ਜੀ।
1,30,000 ਰੁਪਏ ਦੀ ਕਾਰ ਲੈ ਜਾਓ ਬਾਈ ਜੀ।
ਲੈ ਮਿੱਤਰੋ, 1 ਲੱਖ 30,000 ਰੁਪਏ ਦੀ ਕਾਰ ਲੈ ਜਾਓ।
30,000 ਰੁਪਏ ਦੀ।
ਮਾਡਲ?
ਮਾਡਲ 2010 ਬਾਈ ਜੀ, VXI।
ਠੀਕ ਹੈ ਜੀ। ਤੇ ਅਗਲੀ ਇਹ ਹੈਗੀ ਬਾਈ ਜੀ?
ਇਹ ਵੀ ਵੀਰੇ ਮੰਨ ਕੇ ਚਲੋ ਇਟੋਸ ਆ ਗਈ, ਲੌਂਗ ਟਾਈਮ ਚੱਲਣ ਵਾਲੀ।
ਟਿਓਸ। ਠੀਕ ਹੈ ਜੀ।
10 ਲੱਖ ਤੱਕ ਵੀ ਇੰਜਨ ਚਲਾ ਲਓ ਨਾ, ਕੁਝ ਨਹੀਂ ਹੁੰਦਾ ਕਿ ਟੋਇਟਾ ਦੇ ਇੰਜਨ ਨੂੰ।
ਠੀਕ ਹੈ ਜੀ। ਜੀਡੀ ਵਾਲੀ ਆ ਗਈ ਨਾ ਬਈ। ਬਾਕੀ ਜਿੰਨਾ ਵੀਰਾਂ ਨੇ,
ਜੀਡੀ ਹੈਗੀ, ਬਠਿੰਡਾ ਨੰਬਰ, 2015 ਮਾਡਲ ਬਾਈ ਜੀ, ਲਾਈਟ ਏਅਰ ਐਕਸਟਰਾ ਲੱਗੇ ਹੋਏ ਆ।
ਠੀਕ ਹੈ ਜੀ। ਬਾਕੀ ਬਈ ਜਿਹੜੀ ਫੋਰਚੂਨਰ ਚ ਧੱਕ ਪਾਉਂਦੇ ਆ, ਉਹ ਉਹਨਾਂ ਦੀ ਗੱਡੀ ਹੈ ਨਾ ਬਈ ਇਹ।
ਉਹੀ ਫੀਲਿੰਗ ਆਉਂਦੀ ਹੈ ਬਾਈ ਜੀ।
ਠੀਕ ਹੈ ਬਾਈ ਜੀ।
ਅਟੋਸ ਲੀਵਾ ਬਗੈਰ ਡਿੱਗੀ ਵਾਲੀ ਕਾਰ ਦੀ ਵੀਰੇ ਕੰਡੀਸ਼ਨ ਚੈੱਕ ਕਰਾ ਦੋ, ਨਵੇਂ ਸੀਟ ਕਵਰ, ਨਵੀਂ ਕਾਰ, ਨਾਨ ਐਕਸੀਡੈਂਟਲ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਵੀਰੇ, ਬਠਿੰਡਾ ਨੰਬਰ ਹੈਗੀ।
ਲੈ ਮਿੱਤਰੋ, ਬਠਿੰਡੇ ਨੰਬਰ ਦੀ ਕਾਰ ਆ ਗਈ। ਬਾਕੀ ਸਾਰਾ ਬਈ ਚੈੱਕ ਕਰਕੇ ਲਿਜਾ ਸਕਦੇ ਹੋਗੇ। ਤੇ ਇਹਦਾ ਪ੍ਰਾਈਸ ਬਈ ਦੀਪ?
ਇਹਦਾ ਪ੍ਰਾਈਸ ਵੀਰੇ ਛੋਟਾ ਰੇਟ ਦੇਊਂਗਾ, 3,35,000 ਰੁਪਏ ਦੀ ਕਾਰ ਲੈ ਜਾਓ, 3 ਲੱਖ ਰੁਪਏ ਦਾ ਲੋਨ ਵੀ ਕਰਵਾ ਕੇ ਦੇਊਂਗਾ।
ਲੈ ਮਿੱਤਰੋ, 35,000 ਰੁਪਏ ਲਿਆਓ ਤੇ ਕਾਰ ਲੈ ਜਾਓ।
ਬਠਿੰਡਾ ਨੰਬਰ।
ਤੇ ਅਗਲੀ ਇਹ ਹੈਗੀ ਬਈ ਸਵਿਫਟ।
ਹਾਂਜੀ। ਇਹ ਵੀਰੇ ਸਵਿਫਟ ਡਿਜ਼ਾਇਰ ਆ ਗਈ, 2017 ਮਾਡਲ ਆ, ਫਸਟ ਓਨਰ, ਨਵੀਂ ਕਾਰ, ਨਾਨ ਐਕਸੀਡੈਂਟਲ, ਦੋਨੇ ਚਾਬੀਆਂ ਦੇ ਨਾਲ, ਯੂਪੀ ਨੰਬਰ।
ਠੀਕ ਹੈ ਬਾਈ। ਠੀਕ ਹੈ ਬਾਈ ਜੀ। ਇੰਟੀਰੀਅਰ?
ਚੰਗੀ ਕਾਰ ਆ ਵੀਰੇ, ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ, ਬਿਲਕੁਲ ਬ੍ਰਾਂਡ ਨਿਊ ਕਾਰ ਆ ਗਈ।
ਠੀਕ ਹੈ ਜੀ।
ਡਿਜ਼ਾਇਰ VDI 17 ਦੇ ਵਿੱਚ ਡਿਜ਼ਾਇਰ VDI ਵੀਰੇ ਓਲਡ ਵਾਲੀ ਮਿਲਦੀ ਨਹੀਂ ਹੈਗੀ, ਜੇ ਮਿਲਦੀ ਹੈ ਤਾਂ ਬੜੇ ਰੇਟਾਂ ਦੀ ਮਿਲਦੀ, 5.5 ਲੱਖ ਤੋਂ ਘੱਟ ਨਹੀਂ ਮਿਲਦੀ ਹੈਗੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
50 ਨੰਬਰ ਲਾ ਕੇ ਲੈਣੀ ਹੈ ਤਾਂ 4,95,000 ਰੁਪਏ ਦੀ ਕਾਰ ਲੈ ਲਓ। 95,000 ਰੁਪਏ ਦੀ 50 ਨੰਬਰ ਦੇ ਨਾਲ।
4,95,000 ਦੀ। ਠੀਕ ਹੈ ਜੀ। ਤੇ ਮਾਡਲ?
ਮਾਡਲ ਵੀਰੇ 17।
ਠੀਕ ਹੈ। ਲੈ ਮਿੱਤਰੋ, 17 ਮਾਡਲ ਆ ਗਏ।
ਜੇ NOC ਦੇ ਨਾਲ ਲੈਣੀ ਹੈ ਫਿਰ 4,45,000 ਰੁਪਏ ਦੀ ਕਾਰ ਲੈ ਲਓ ਬਾਈ ਜੀ।
ਠੀਕ ਹੈ। ਲੈ ਮਿੱਤਰੋ, ਸਿਰਫ 4,45,000 ਰੁਪਏ ਦੀ।
45,000 ਰੁਪਏ ਦੀ 17 VDI ਵੀਰੇ, ਵਾਈਟ ਕਲਰ ਦੀ।
ਜੇ ਤੁਸੀਂ ਨੰਬਰ ਲਵਾ ਕੇ ਲੈਣੀ ਹੈ, 4,95,000 ਰੁਪਏ ਦੀ।
ਹਾਂਜੀ,
ਤੇ ਅਗਲੀ ਇਹ ਆ ਗਈ ਬਈ ਜੀ।
ਇਹ ਤਾਂ ਵੀਰੇ ਜਮਾ ਤੋਹਫੀ ਲੈ ਕੇ ਆ ਗਏ, ਜਮਾ ਬੁਲਬੁਲ ਦਾ ਬੱਚਾ ਹੈਗਾ।
ਤੋਹਫਾ। ਠੀਕ ਹੈ ਬਈ।
2015 ਮਾਡਲ ਆ, ਹੋਂਡਾ ਸਿਟੀ ਸਨਰੂਫ ਵਾਲੀ।
ਲੈ ਮਿੱਤਰੋ, ਐ ਤੇ ਨਿਗਾਹ ਮਾਰ ਲਓ।
ਇਹ ਸਨਰੂਫ ਕਰੂਜ਼ ਕੰਟਰੋਲ ਦੇ ਵਿੱਚ ਹੈਗੀ, ਕਿਤੋਂ ਨਹੀਂ ਮਿਲਦੀ ਹੈਗੀ ਬਾਈ ਜੀ।
ਸਨਰੂਫ ਵਾਲੀ। ਠੀਕ ਹੈ ਜੀ।
ਚੰਗੀ ਕਾਰ, HR number ਦੇ ਵਿੱਚ, ਸਾਰੀ ਓਰੀਜਨਲ, ਇੱਕ ਤੋਂ ਡੇਢ ਪੀਸ ਟੱਚਿੰਗ ਹੈ ਵੀਰੇ।
ਠੀਕ ਹੈ ਜੀ।
ਪੇਂਟ ਨਹੀਂ ਕਹਿ ਸਕਦੇ।
ਠੀਕ ਹੈ ਜੀ, ਕਹਿ ਕੇ ਦੇਵਾਂਗੇ।
ਕਹਿ ਕੇ ਦੇਵਾਂਗੇ ਬਾਈ ਜੀ।
ਠੀਕ ਹੈ ਜੀ।
ਇੱਕ ਤੋਂ ਡੇਢ ਪੀਸ ਪੇਂਟ ਹੈਗਾ ਕਾਰ ਦਾ, ਸਨਰੂਫ ਦੇ ਵਿੱਚ, ਕਰੂਜ਼ ਕੰਟਰੋਲ, ਟੌਪ ਵੇਰੀਐਂਟ ਵਿੱਚ।
ਠੀਕ ਆ ਬਾਈ ਜੀ।
VX variant ਦੇ ਵਿੱਚ, Honda City diesel 2015 model, HR number ਦੇ ਵਿੱਚ।
ਪ੍ਰਾਈਜ਼?
ਪ੍ਰਾਈਸ ਛੋਟਾ ਦੂੰਗਾ ਵੀਰੇ, ਪਹਿਲਾਂ ਕਾਰ ਦੀ ਕੰਡੀਸ਼ਨ ਤੋਂ ਚੈੱਕ ਕਰਾ ਦਿਓ।
ਲੈ ਮਿੱਤਰੋ, ਚੈੱਕ ਕਰ ਲਓ ਕੰਡੀਸ਼ਨ।
ਬਿਲਕੁਲ ਨਵੀਂ ਕੰਡੀਸ਼ਨ ਆ ਗਈ, ਸੀਟ ਕਵਰ ਓਕੇ ਵੀਰੇ, 1 ਰੁਪਏ ਲਾਉਣ ਦੀ ਲੋੜ ਨਹੀਂ ਹੈਗੀ ਕੀ।
ਠੀਕ ਹੈ, ਲੈ ਆਓ ਤੇ ਚਲਾਓ।
78,000 ਚੱਲੀ ਹੋਈ।
ਠੀਕ ਹੈ ਜੀ।
78,000 ਚੱਲੀ ਹੋਈ ਹੈ, ਛੋਟੇ ਰੇਟ ਦੀ ਕਾਰ ਆ ਗਈ, ਸਿਰਫ 4,25,000 ਰੁਪਏ ਦੀ ਕਾਰ ਲੈ ਜਾਓ ਵੀਰੇ।
ਲੈ ਮਿੱਤਰੋ, 4 ਲੱਖ 25000 ਰੁਪਏ ਦੀ, ਨਾਲੇ ਸਨਰੂਫ ਵਾਲੀ ਆ ਗਈ, ਨਾਲੇ ਟੌਪ ਮਾਡਲ ਆ ਜੀ, ਸਾਰੇ ਫੀਚਰ ਆ ਗਏ ਬਾਈ।
25,000 ਰੁਪਏ ਦੀ ਸਨਰੂਫ ਵਾਲੀ Honda City। ਟੌਪ ਮਾਡਲ, ਨਾਲੇ ਕਰੂਜ਼ ਕੰਟਰੋਲ ਆ ਗਿਆ ਵੀਰੇ HR number ਦੇ ਵਿੱਚ। HR ਨੰਬਰ ਵੀਰੇ, ਕੇਅਰ ਉਹ ਵੀ ਕਰਵਾ ਕੇ ਦੇਵਾਂਗੇ।
ਠੀਕ ਆ ਬਾਈ ਜੀ।
ਜੇ ਕੋਈ ਮੇਰਾ ਵੀਰ ਲੋਨ ਕਰਵਾਉਣਾ ਚਾਹੁੰਦਾ, ਲੋਨ ਵੀ ਕਰਵਾ ਕੇ ਦੇਵਾਂਗੇ।
ਠੀਕ ਹੈ, ਲੋਨ ਵਗੈਰਾ ਦੀ ਵੀ ਸੁਵਿਧਾ ਹੈਗੀ ਹੈ ਨਾ ਬਾਈ?
ਹਾਂਜੀ, ਲੋਨ ਦੀ ਸੁਵਿਧਾ ਹੈਗੀ ਹੈ ਵੀਰੇ। ਇਸ ਤੋਂ ਇਲਾਵਾ ਆਪਣੇ ਕੋਲੇ ਪੈਟਰੋਲ ਦੀ Honda City 10 model ਖੜੀ ਹੈ, 11 ਮਾਡਲ ਖੜੀ ਹੈਗੀ, ਉਹ ਗੋਡਾਊਨ ਦੇ ਵਿੱਚ ਖੜੀ ਹੈ, ਬਾਰਿਸ਼ ਦੇ ਕਾਰਨ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ।
ਠੀਕ ਹੈ ਜੀ।
ਆਪਣੇ ਕੋਲੇ ਵੀਡ ਖੜੀ ਹੈ ਵੀਰੇ ਪੈਟਰੋਲ ਦੀ, ਉਹ ਵੀ ਤੁਹਾਨੂੰ ਬਾਰਿਸ਼ ਦੇ ਕਾਰਨ ਨਹੀਂ ਦਿਖਾ ਸਕਦੇ, ਇਹ ਘਰ ਅੰਦਰ ਆ, ਇਸ ਕਰਕੇ ਆਪਾਂ ਇੰਨੀ ਦੀ ਵੀਡੀਓ ਬਣਾ ਰਹੇ ਹਾਂ।
ਨਹੀਂ ਦਿਖਾ ਸਕਦੇ। ਠੀਕ ਹੈ ਬਾਈ ਜੀ।
Honda City ਖੜੀਆਂ ਨੇ ਦੋ ਪੈਟਰੋਲ ਦੀਆਂ ਵੀਰੇ। ਸਾਨੂੰ ਫੋਨ ਚੱਕੋ ਤੇ ਘੁਮਾਓ, ਪੰਜਾਬ ਮੋਟਰ ਦੀ ਟੀਮ ਨਾਲ ਸੰਪਰਕ ਕਰੋ। ਜੇ ਕਈ ਵਾਰ ਕਾਲ ਨਹੀਂ ਚੱਕੀ ਜਾਂਦੀ ਤਾਂ ਸਾਨੂੰ ਮੈਸੇਜ ਜ਼ਰੂਰ ਛੱਡ ਦਿਆ ਕਰੋ।
ਠੀਕ ਹੈ ਬਾਈ, ਜੇ ਕਿਸੇ ਨੇ ਠੀਕ ਹੈ ਬਾਈ, ਜੇ ਘਰੇ ਖੜੀ ਕਾਰਾਂ ਕਿਸੇ ਨੇ ਵੇਚਣੀ ਹੈ ਬਾਈ?
ਤੁਹਾਡੀ ਕਾਲ ਦਾ ਵੀਰੇ ਪੂਰਾ ਰਿਵਰਟ ਆਊਗਾ। ਉਹ ਵੀ ਸਾਡੇ ਨਾਲ ਵੀਰੇ ਕੰਟੈਕਟ ਕਰ ਸਕਦਾ। ਜੇ ਕੋਈ ਇੰਸ਼ੋਰੈਂਸ ਕਰਵਾਉਣਾ ਚਾਹੁੰਦਾ, ਉਹ ਵੀ ਇੰਸ਼ੋਰੈਂਸ ਕਰਵਾ ਕੇ ਦੇਵਾਂਗੇ ਬਾਈ ਜੀ, ਬਹੁਤ ਹੀ ਸਸਤੇ ਰੇਟ ਦੇ ਵਿੱਚ।
ਠੀਕ ਹੈ ਬਾਈ ਜੀ। ਠੀਕ। ਲੈ ਮਿੱਤਰੋ, ਅਗਲੀ ਕਾਰ ਆ ਗਈ। ਇਹ ਦੀਪ ਬਾਈ ਕਿਹੜੀ ਕਾਰ ਆ ਗਈ?
ਇਹ ਆ ਗਈ ਵੀਰੇ ਕਰੋਲਾ, ਪੈਟਰੋਲ ਪਲੱਸ CNG ਦੀ ਕਾਰ ਆ, 50 ਨੰਬਰ ਆ ਵੀਰੇ, ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ।
ਠੀਕ ਹੈ ਜੀ।
ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ, ਨਵੀਂ ਕਾਰ ਆ ਬਾਈ ਜੀ, ਪੈਟਰੋਲ ਪਲੱਸ CNG, 50 number ਦੀ ਕਾਰ, ਛੋਟੇ ਰੇਟ ਦੀ।
ਠੀਕ ਹੈ ਜੀ। ਲੈ ਮਿੱਤਰੋ, ਵਿੱਚ ਚੈੱਕ ਕਰਵਾ ਦੇ ਬਾਈ ਕੰਡੀਸ਼ਨ ਦੀ।
ਵਿੱਚੋਂ ਚੈੱਕ ਕਰਾ ਲਓ ਵੀਰੇ, ਲਗਜ਼ਰੀ ਫੀਲਿੰਗ ਵਾਲੀ ਟੋਇਟਾ ਦੀ ਕਾਰ ਆ ਗਈ। ਇਹਦੇ ਇੰਜਨ ਨੂੰ ਤੁਹਾਨੂੰ ਵੀ ਪਤਾ ਕੁਛ ਨਹੀਂ ਹੁੰਦਾ ਹੈਗਾ।
ਹਜੇ ਤਾਂ ਧੋਤੀ ਵੀ ਨਹੀਂ।
ਧੋਤੀ ਵੀ ਹੈ ਨਹੀਂ ਵੀਰੇ, ਹੁਣੀ ਆਈ ਹੈ।
ਠੀਕ ਹੈ।
ਸਿਆਜ ਖੜੀ ਹੈ ਆਪਣੇ ਕੋਲੇ ZDI plus ਵੀਰੇ, ਉਹ ਵੀ ਸਾਡੇ ਨਾਲ ਕੰਟੈਕਟ।
ਠੀਕ।
16 ਖੜੀ ਆ, 17 ਖੜੀ ਆ, 15 ਖੜੀ ਆ। ਸਾਡੀ ਟੀਮ ਨਾਲ ਵੀਰੇ ਜਰੂਰ ਸੰਪਰਕ ਕਰ ਲਓ। ਸਾਰੀਆਂ ਕਾਰਾਂ ਆਪਣੇ ਕੋਲੇ 30 ਤੋਂ 35 ਕਾਰਾਂ ਇਸ ਟਾਈਮ ਅਵੇਲੇਬਲ ਨੇ ਵੀਰੇ। ਇੱਕ ਵਾਰੀ ਮਾਨਸਾ ਪੰਜਾਬ ਮੋਟਰ ਨਾਲ ਜਰੂਰ ਸੰਪਰਕ ਕਰੋ, ਇੱਕ ਵਾਰੀ ਆਫਿਸ ਜਰੂਰ ਵਿਜ਼ਿਟ ਕਰੋ।
ਇਹ ਮਾਡਲ ਬਾਈ?
7 ਮਾਡਲ, 27 ਤੱਕ ਪਾਸਿੰਗ ਵੀਰੇ।
ਠੀਕ ਹੈ ਜੀ। ਲੈ ਮਿੱਤਰੋ, 27 ਤੱਕ ਪਾਸਿੰਗ ਹੈਗੀ, 7 ਮਾਡਲ ਹੈ, ਕੰਡੀਸ਼ਨ ਦੀ ਚੰਗੀ ਕਾਰ ਹੈਗੀ ਤੇ ਗੱਡੀ ਗੱਲਬਾਤ ਹੈਗੀ।
ਇਹ ਵੀ ਮੋਟਰਸਾਈਕਲ ਦੇ ਮੁੱਲ ਦੀ ਹੈ ਬਾਈ ਜੀ।
ਪੰਜਾਬ ਨੰਬਰ ਹੈਗੀ, ਸੰਗਰੂਰ ਨੰਬਰ ਦੀ।
50 ਨੰਬਰ ਆ ਬਾਈ ਜੀ, ਮੋਟਰਸਾਈਕਲ ਦੇ ਮੁੱਲ ਦੀ ਕਾਰ ਹੈਗੀ।
ਠੀਕ ਹੈ ਜੀ।
ਛੋਟੇ ਰੇਟ ਦੀ ਕਾਰ ਹੈ, 1,15,000 ਰੁਪਏ ਦੀ ਕਾਰ ਲੈ ਜਾਓ। ਆਉਣਾ ਕਿੱਥੇ ਤੁਸੀਂ? ਪੰਜਾਬ ਮੋਟਰ ਮਾਨਸਾ ਦੇ ਉੱਤੇ ਬਾਈ ਜੀ।
ਗੱਪ ਤਾਂ ਨਹੀਂ ਹੈਗਾ 1 ਲੱਖ 15 ਹਜ਼ਾਰ ਦੇ?
ਨਹੀਂ ਵੀਰੇ, ਗੱਪ ਨਹੀਂ ਹੈਗਾਗਾ।
ਠੀਕ ਹੈ ਜੀ।
ਵਿਜ਼ਿਟ ਕਰੋ ਸਾਡੀ ਟੀਮ ਨਾਲ ਜਰੂਰ ਕਾਰ।
ਠੀਕ ਹੈ ਜੀ।
ਟੋਕਨ ਜਲਦੀ ਫੋਨ ਚੁੱਕੋ, ਸਾਰੀ ਕਾਰਾਂ ਦੇ ਵੀਰੇ ਟੋਕਨ ਜਰੂਰ ਦੇ ਕੇ ਬੁੱਕ ਕਰ ਲਿਆ ਕਰੋ, ਕਿਉਂਕਿ ਜਦੋਂ ਤੱਕ ਤੁਸੀਂ ਆਉਣੇ ਹੋ ਉਦੋਂ ਤੱਕ ਕਾਰਾਂ ਵਿਕ ਜਾਂਦੀਆਂ ਨੇ।
ਉਹਦੇ ਨੂੰ ਕਾਰਾਂ ਵੇਚ ਚੁੱਕੇ ਹੁੰਦੇ ਨੇ, ਕਿਉਂਕਿ ਪਿਆਰ ਹੀ ਇੰਨਾ ਗਾ।
ਡਿਟੇਲ ਪਿਆਰ ਹੀ ਇੰਨਾ ਵੀਰੇ, ਡਿਟੇਲ 'ਚ ਆਪਣੀ 'ਚ ਫਰਕ ਨਹੀਂ ਹੁੰਦਾ ਹੈਗਾ ਗਾ। ਜੋ ਡਿਟੇਲ ਫੋਨ ਤੇ ਦੇਤੀ, ਉਹੀ ਡਿਟੇਲ ਨਿਕਲਣੀ ਆ।
ਠੀਕ ਹੈ। ਠੀਕ ਹੈ ਬਾਈ।
ਟੋਕਨ ਜ਼ਰੂਰ ਕਰ ਦਿਆ ਕਰੋ। ਬਾਅਦ ਵਿੱਚ ਕਈ ਭਰਾ ਦੂਰੋਂ ਆਉਂਦੇ ਆ, ਵੀਰੇ ਅਸੀਂ ਉਸ ਕਾਰ ਤੇ ਅਸੀਂ ਉਹ ਪਹਿਲਾਂ ਹੀ ਵਿਕ ਚੁੱਕੀ ਹੁੰਦੀ ਆ।
ਠੀਕ ਹੈ ਜੀ।
ਇੱਕ ਵਾਰੀ ਟੋਕਨ ਕਰ ਦਿਆ ਕਰੋ, ਨਾਲ ਸਕਰੀਨਸ਼ਾਟ ਪਾ ਦਿਆ ਕਰੋ, ਬੁਕਿੰਗ ਹੋ ਜਾਂਦੀ ਹੈ ਬਾਈ ਜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਦੀਪ, ਗੱਲ ਕਰਕੇ ਬਹੁਤ ਲੱਗਿਆ।
ਧੰਨਵਾਦ ਜੀ।
ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।